ਅੰਗਰੇਜ਼ਾਂ ਤੇ ਸਿੱਖਾਂ ਦਾ ਆਪਸ ਵਿੱਚ ਕਾਫੀ ਵਾਹ ਵਾਸਤਾ ਰਿਹਾ ਹੈ। ਇਸ ਵਿੱਚ ਤਿੰਨ ਤਰ੍ਹਾਂ ਦੇ ਕਿਰਦਾਰ ਸਾਹਮਣੇ ਆਉਂਦੇ ਹਨ। ਸਭ ਤੋਂ ਪਹਿਲੇ ਹਨ ਗਦਰੀ ਬਾਬੇ, ਜਿਨ੍ਹਾਂ ਵਿੱਚੋਂ ਮੋਹਰੀ ਹਨ Baba Jwala Singh ਜੀ, ਬਾਬਾ ਵਿਸਾਖਾ ਸਿੰਘ ਜੀ, ਬਾਬਾ ਜਗਤ ਸਿੰਘ ਜੀ, Baba Prem Singh ਜੀ, ਸੋਹਣ ਸਿੰਘ ਭਕਨਾ। ਦੂਜੇ ਸਨ ਉਹ ਸਿੱਖ ਫੌਜੀ ਜਿਨ੍ਹਾਂ ਨੂੰ ਅੰਗਰੇਜ਼ ਨੇ ਪਹਿਲੇ ਵਿਸ਼ਵ ਯੁੱਧ ਤੇ ਦੂਜੇ ਵਿਸ਼ਵ ਯੁੱਧ ਵਿੱਚ ਬਾਲਣ ਦੀ ਤਰ੍ਹਾਂ ਵਰਤਿਆ ਤੇ ਸੰਸਾਰ ਜੰਗਾਂ ਵਿੱਚ ਕਾਮਯਾਬੀ ਹਾਸਲ ਕੀਤੀ। ਉਹਨਾਂ ਨੂੰ ਤਾਂ ਅੰਗਰੇਜ਼ ਨੇ ਬਣਦਾ ਮਾਣ ਸਨਮਾਨ ਵੀ ਦਿੱਤਾ। ਉਹਨਾਂ ਦੇ ਨਾਮ ਦੀਆਂ ਸਿੱਲ੍ਹਾਂ ਵੱਖ-ਵੱਖ ਥਾਵਾਂ ਤੇ ਪਿੰਡਾਂ ਵਿੱਚ ਲਗਾਈਆਂ ਗਈਆਂ ਤੇ ਉਹਨਾਂ ਦੀਆਂ ਯਾਦਗਾਰਾਂ ਸਥਾਪਿਤ ਕੀਤੀਆਂ ਗਈਆਂ। ਪਰ ਗਦਰ ਮੂਵਮੈਂਟ ਦੇ ਜਾਂਬਾਜ਼ਾਂ ਨੂੰ ਚੋਰ ਡਾਕੂ ਕਹਿ ਕੇ ਪ੍ਰਚਾਰਿਆ ਗਿਆ। ਇਸ ਪ੍ਰਚਾਰ ਦਾ ਅਸਰ ਇਸ ਤਰ੍ਹਾਂ ਦਾ ਸੀ ਕਿ ਆਮ ਲੋਕੀ ਵੀ ਉਹਨਾਂ ਨੂੰ ਕੇਵਲ ਡਾਕੂ ਤੇ ਲੁਟੇਰੇ ਹੀ ਸਮਝਦੇ ਸਨ। ਤੀਜੀ ਧਿਰ, ਜਿਸ ਦਾ ਸੰਬੰਧ ਅੰਗਰੇਜ਼ ਨਾਲ ਬਹੁਤ ਹੀ ਜ਼ਿਆਦਾ ਗੂੜ੍ਹਾ ਸੀ, ਉਹ ਸਨ ਉਹ ਫੌਜੀ ਜੋ ਕਿ ਅੰਗਰੇਜ਼ ਦੇ ਖੁਫੀਆ ਤੰਤਰ ਦਾ ਹਿੱਸਾ ਸਨ। ਇਹਨਾਂ ਨੇ ਪੰਜਾਬੀਆਂ ਨੂੰ ਸਿਮਰਨ ਦੇ ਨਾਂ ਤੇ ਹੋਰ ਕਈ ਤਰ੍ਹਾਂ ਦੇ ਪਖੰਡ ਕਰਨ ਵੱਲ ਜੋੜਿਆ ਤੇ ਉਹਨਾਂ ਨੂੰ ਬੇਹਥਿਆਰ ਕੀਤਾ ਤੇ ਕੇਵਲ ਤੇ ਕੇਵਲ ਨਾਮ ਜਪਣ ਦੇ ਨਾਂ ਤੇ ਉਹਨਾਂ ਨੂੰ ਚੌਂਕੜੇ ਮਾਰਨ ਤੇ ਮਜਬੂਰ ਕਰ ਦਿੱਤਾ। ਇਹਨਾਂ ਸਾਧ ਬਾਬਿਆਂ ਨੂੰ ਅੱਜ ਵੀ ਪੰਜਾਬੀ ਪੂਜਦੇ ਹਨ, ਇਹਨਾਂ ਦੇ ਡੇਰਿਆਂ ਤੇ ਜਾਂਦੇ ਹਨ, ਇਹਨਾਂ ਦੀਆਂ ਟਾਇਲਟਾਂ, ਇਹਨਾਂ ਦੀਆਂ ਚੱਪਲਾਂ ਤੱਕ ਵੀ ਪੂਜਦੇ ਹਨ। ਅਫਸੋਸ ਦੀ ਗੱਲ ਕਿ ਉਹ ਦੋ ਬਹਾਦਰ ਧਿਰਾਂ ਜਿਨ੍ਹਾਂ ਨੇ ਕਿਸੇ ਨਾ ਕਿਸੇ ਢੰਗ ਨਾਲ ਕੌਮ ਦਾ ਸਿਰ ਉੱਚਾ ਕੀਤਾ ਸੀ, ਉਹਨਾਂ ਨੂੰ ਤਾਂ ਅਸੀਂ ਵਿਸਰ ਚੁੱਕੇ ਹਾਂ, ਪਰ ਇਹਨਾਂ ਸਾਧਾਂ ਦੇ ਅੱਜ ਵੀ ਚੇਲੇ ਬਣੇ ਹੋਏ ਹਨ।